ਜਦੋਂ ਸ਼ੂਟਿੰਗ ਕੀਤੀ ਹੈ, ਸਭ ਤੋਂ ਦਿਲਚਸਪ ਗੱਲ ਕੋਈ ਸੁਣਾਉਣਾ ਚਾਹੁੰਦੇ ਹੋ?
ਉਹਨਾਂ 'ਚੋਂ ਥੱਲੇ ਇੱਕ ਕਮਰਾ ਜਿਹਾ ਫੜਿਆ ਹੋਇਆ ਸੀ, ਉਹ 'ਚ ਗਦੈਲੇ ਵਿਛਾਏ ਹੋਏ ਸੀ, ਦੇ ਤਾਸ਼ ਕੁੱਟ ਵੀ ਰੋਟੀ ਰਾਟੀ ਅਸੀਂ ਉੱਥੇ ਹੀ ਸਾਰੇ ਇਕੱਠੇ ਉੱਥੇ ਹੀ ਬਹਿੰਦੇ ਸੀ, ਉੱਥੇ ਹੀ ਇੱਕ ਕਮਰੇ 'ਚ ਹੀ ਸਾਰੇ ਤਿਆਰ ਹੁੰਦੇ ਸੀ, ਮੇਕਅਪ ਵਗੈਰਾ ਹਰ ਚੀਜ਼ ਉੱਥੇ ਹੁੰਦੀ ਸੀ। ਅਤੇ ਠੰਡ ਦੇ ਦਿਨ ਸੀ, ਉਹ ਬਾਰੀ ਜਿਹੀ ਵਿੱਚ ਦੀ ਧੁੱਪ ਆਉਂਦੀ ਹੁੰਦੀ ਸੀ, ਵੀ ਉਹ ਸਾਰਿਆਂ ਨੇ ਗੱਦਾ ਜਿਹਾ ਐਂ ਨੂੰ ਕਰ ਲਿਆ, ਕਰ ਲਿਆ, ਸੇਕ ਜਿਹਾ ਲਈ ਜਾਣਾ।
ਭਾਜੀ, ਉੱਥੇ ਜਿਵੇਂ ਸੀਨ ਅਸੀਂ ਦੇਖੇ ਮਾਰ ਕੁਟਾਈ ਵਾਲੇ, ਸੱਟ ਸੁੱਟ ਲੱਗੀ ਤੁਹਾਨੂੰ ਸ਼ੂਟ ਦੇ ਦੌਰਾਨ?
ਪਾਈਪ ਦੇ ਨਾਲ ਉਹਦੀ ਢੋਅ ਲਵਾਉਣੀ ਸੀ ਅਤੇ ਉਹ ਸਾਡਾ ਧਿਆਨ ਨਹੀਂ ਰਿਹਾ ਵੀ ਉਹ ਪਾਈਪ ਜੋ ਵੈਲਡ ਕਰਨ ਤੋਂ ਬਾਅਦ ਲੋਹੇ ਦੇ ਉਹ ਤੁਮਕੇ ਜਿਹੇ ਨਹੀਂ ਰਹਿ ਜਾਂਦੇ ਹੁੰਦੇ, ਉਹ ਕਿਤੇ ਦੋ ਤਿੰਨ ਲੱਗੇ। ਉਹ ਐਸਾ ਐਕਟਰ ਹੈ ਵੀ ਉਹ ਤੁਹਾਨੂੰ ਐਂ ਨਹੀਂ ਕਹੂਗਾ ਮੇਰੇ ਵੱਜਦਾ ਪਿਆ, ਮੇਰੇ ਪੀੜ ਹੈ ਨਾ। ਉਹ ਸੀਨ ਜਦੋਂ ਮੈਂ ਉਹ ਸੀਗਾ ਉਹਨੂੰ ਬੰਦ ਐਂ ਕਰਕੇ ਐਂ ਕਰਦਾ, ਜਦੋਂ ਮੈਂ ਛੱਡਿਆ ਤਾਂ ਉਹਦੀ ਸਾਰੀ ਢੂਈ ਛਿੱਲੀ ਪਈ ਸੀ। ਬਿਲਕੁਲ ਬਿਲਕੁਲ।
ਜਦੋਂ ਸ਼ੂਟਿੰਗ ਕੀਤੀ ਹੈ, ਸਭ ਤੋਂ ਦਿਲਚਸਪ ਗੱਲ ਕੋਈ ਸੁਣਾਉਣਾ ਚਾਹੁੰਦੇ ਹੋ, ਜਦੋਂ ਔਨ ਸੈਟ ਸੀਗੇ ਸਾਰੇ ਔਰ ਸਾਰੀ ਟੀਮ ਇਕੱਠੀ ਹੋਈ ਹੋਈ?
ਹਾਂ, ਨਹੀਂ, ਦਿਲਚਸਪ ਗੱਲ ਇਹ ਸੀਗੀ ਵੀ ਵੈਨਿਟੀ 'ਚ ਨਹੀਂ ਕੋਈ ਬਹਿੰਦਾ ਸੀ। ਅਸੀਂ ਸਾਰੇ ਜਾਣੇ ਉੱਥੇ ਜਿਵੇਂ ਬਣੀਆਂ ਬੈਰਕਾਂ ਬਣੀਆਂ ਸੀ, ਉਹਨਾਂ 'ਚੋਂ ਥੱਲੇ ਇੱਕ ਕਮਰਾ ਜਿਹਾ ਫੜਿਆ ਹੋਇਆ ਸੀ, ਉਹ 'ਚ ਗਦੈਲੇ ਵਿਛਾਏ ਹੋਏ ਸੀ, ਦੇ ਤਾਸ਼ ਕੁੱਟ ਵੀ ਰੋਟੀ ਰਾਟੀ ਅਸੀਂ ਉੱਥੇ ਹੀ ਸਾਰੇ ਇਕੱਠੇ ਉੱਥੇ ਹੀ ਬਹਿੰਦੇ ਸੀ, ਉੱਥੇ ਹੀ ਇੱਕ ਕਮਰੇ 'ਚ ਹੀ ਸਾਰੇ ਤਿਆਰ ਹੁੰਦੇ ਸੀ, ਮੇਕਅਪ ਵਗੈਰਾ ਹਰ ਚੀਜ਼ ਉੱਥੇ ਹੁੰਦੀ ਸੀ। ਅਤੇ ਠੰਡ ਦੇ ਦਿਨ ਸੀ, ਉਹ ਬਾਰੀ ਜਿਹੀ ਵਿੱਚ ਦੀ ਧੁੱਪ ਆਉਂਦੀ ਹੁੰਦੀ ਸੀ, ਵੀ ਉਹ ਸਾਰਿਆਂ ਨੇ ਗੱਦਾ ਜਿਹਾ ਐਂ ਨੂੰ ਕਰ ਲਿਆ, ਕਰ ਲਿਆ, ਸੇਕ ਜਿਹਾ ਲਈ ਜਾਣਾ, ਬੈਠੇ ਰਹਿਣਾ। ਪੁਰਾਣੇ ਫਿਲਮੀ ਗਾਣੇ ਲਾ ਕੇ ਬੈਠੇ ਹੁੰਦੇ ਸੀ। ਗੱਲਾਂ ਦੀਦਾਰ ਨੇ ਆਪਦੀਆਂ ਸੁਣਾਉਣੀਆਂ, ਮੈਂ ਆਪਦੀਆਂ, ਪਾਲੀ ਨੇ ਆਪਦੀਆਂ, ਰਾਜ ਨੇ ਆਪਦੀਆਂ, ਪ੍ਰਦੀਪ, ਜਾਣੇ ਬਹੁਤ ਸੀਗੇ ਅਸੀਂ, 15-18 ਜਣੇ ਇੱਕ ਕਮਰੇ 'ਚ ਹੀ ਬੈਠੇ ਰਹਿੰਦੇ ਸੀ।
ਕਈ ਵਾਰ ਇੱਦਾਂ ਹੁੰਦਾ ਕਿ ਕਿਸੇ ਕੋਲ ਆਰਟ ਜ਼ਿਆਦਾ ਹੁੰਦਾ ਪਰ ਉਹਨੂੰ ਸਮਾਂ ਜਾਂ ਡਾਇਲੋਗਸ ਘੱਟ ਮਿਲਦੇ ਨੇ, ਤਾਂ ਉਹ ਡਿਸਅਪੁਆਇੰਟ ਹੋ ਜਾਂਦਾ ਇਨਸਾਨ। ਕੀ ਲੱਗਦਾ ਉਹਨੂੰ ਕਿਵੇਂ ਟੈਕਲ ਕਰਨਾ ਚਾਹੀਦਾ ਸਿਚੁਏਸ਼ਨ?
ਉਹ ਇਹੀ ਹੁੰਦਾ ਵੀ ਜਦੋਂ ਮੌਕਾ ਆ ਗਿਆ, ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਵੀ ਮੇਰੇ ਕੋਲ ਆਰਟ ਬਹੁਤ ਹੈ, ਮੈਨੂੰ ਮੌਕਾ ਨਹੀਂ ਮਿਲ ਰਿਹਾ, ਬਾਹਰਲੇ ਬੰਦੇ ਨੂੰ ਨਹੀਂ ਪਤਾ ਲੱਗ ਰਿਹਾ। ਉਹ ਫਿਰ ਸਾਨੂੰ ਉਨੀ ਕੁ ਭੱਜ ਨੱਠ ਕਰਨੀ ਪੈਣੀ ਆ ਵੀ ਬਾਹਰਲੇ ਬੰਦੇ ਨੂੰ ਪਤਾ ਲੱਗੇ ਜਿਹਨੇ ਮੌਕਾ ਦੇਣਾ, ਜਾਂ ਫਿਰ ਇੱਧਰ ਉੱਧਰ ਹੱਥ ਪੱਲਾ ਮਾਰ ਕੇ ਵੀ ਅਸੀਂ ਉਵੇਂ ਉੱਥੇ ਹੋ ਜਾਈਏ ਵੀ ਅਗਲੇ ਨੂੰ ਪਤਾ ਲੱਗ ਜੇ ਵੀ ਹੈਗੀ। ਜਿਵੇਂ ਦੀਦਾਰ ਨੇ ਰੀਲਾਂ ਰੂਲਾਂ ਪਾ ਕੇ ਯਕੀਨ ਕਰਾ ਤਾ ਵੀ ਮੈਨੂੰ ਐਵੇਂ ਨਾ ਜਾਣੋ, ਮੈਂ ਹੈਗਾ ਕੋਈ ਚੀਜ਼।
ਦੀਦਾਰ ਭਾਜੀ, ਜੋ ਐਕਟਿੰਗ ਦੇ ਵਿੱਚ ਸੰਜੀਦਗੀ ਹੋਣੀ ਚਾਹੀਦੀ ਹੈ, ਉਹ ਅੱਜ ਦੇ ਸਮੇਂ 'ਚ ਹਰ ਪੰਜਾਬੀ ਐਕਟਰ 'ਚ ਹੈਗੀ ਹੈ?
ਬਿਲਕੁਲ ਹੈਗੀ ਹੈ ਜੀ, ਤਾਂ ਹੀ ਚੱਲ ਰਿਹਾ ਸਿਨੇਮਾ। ਮਤਲਬ ਇਹ ਤੇ ਨਹੀਂ ਆਪਾਂ ਇਹ 'ਤੇ ਕੋਈ ਗੱਲ ਵੀ ਕਲੀਅਰ ਗੱਲ ਹੈ ਵੀ ਇਹ ਹੈਗੀ ਹੈ ਗੱਲ, ਤਾਂ ਹੀ ਸਿਨੇਮਾ ਗਰੋ ਹੋ ਰਿਹਾ ਵੀ ਉਹ ਤੇ।
ਕੋਈ ਕਮੀ ਪੇਸ਼ੀ ਤਾਂ ਨਹੀਂ ਕਦੇ ਲੱਗੀ?
ਨਹੀਂ, ਕਮੀ ਪੇਸ਼ੀ ਜੇ ਬਾਈ ਚਾਂਸ ਕਿਸੇ 'ਚ ਹੋਊਗੀ ਵੀ ਤੇ ਉਹ ਆਪਾਂ ਨਹੀਂ ਨਾ ਕਹਿ ਸਕਦੇ ਵੀ ਆਹ ਫਲਾਣੇ ਤੇਰੇ 'ਚ ਕਮੀ ਹੈ। ਸੋ ਫਿਲਹਾਲ ਨਹੀਂ ਇੱਦਾਂ ਦੀ ਕੋਈ ਗੱਲ, ਸਾਰੇ ਹੀ ਆਪਣੀ ਜਗ੍ਹਾ ਸਾਰੇ ਹੀ ਆਪਣੀ ਜਗ੍ਹਾ ਪਰਫੈਕਟ ਨੇ, ਲਾਈਕ ਹੈ ਨਾ।
ਆਪਣਾ ਕੋਈ ਫੇਵਰੇਟ ਡਾਇਲੋਗ ਸੁਣਾ।
ਸੋ ਡਾਇਲੌਗ ਫਿਲਮ ਦਾ ਕਿ ਜਿੱਦਾਂ ਦੇ ਮੈਂ ਬਣਾਉਂਦਾ ਵੀ ਉੱਦਾਂ ਦਾ ਕੋਈ ਡਾਇਲੌਗ ਆਉਂਦਾ।
ਡਾਇਲੋਗ ਚਲੋ ਇੱਦਾਂ ਹੀ ਨੋਰਮਲੀ ਗੱਲ ਤਾਂ ਹੁੰਦਾ। ਮੈਂ MA theatre America ਤੋਂ ਕੀਤੀ ਹੋਈ ਹੈ, ਹਾਲਾਂਕਿ ਇਹ ਗੱਲ ਝੂਠ ਆ, ਪਰ ਮੈਂ ਆਪਣੇ ਦੇਸ਼ ਦੇ ਮੰਤਰੀਆਂ ਕੋਲ ਸਿੱਖਿਆ ਵੀ ਜੇ ਝੂਠ ਵੀ ਮਾਰਨਾ ਤਾਂ ਇੰਨੇ ਕੌਨਫੀਡੈਂਸ ਨਾਲ ਮਾਰਨਾ ਵੀ ਸਾਹਮਣੇ ਨੂੰ ਯਕੀਨ ਹੋ ਜਾਏ।
ਇੱਕ ਵਾਰ ਤਾਂ ਮੈਂ ਵੀ ਅੱਛਾ ਕਰਦਾ।
ਤਾਂ ਹੀ ਤਾਂ ਤੁਹਾਨੂੰ ਸੁਣਾਇਆ ਇਸ ਤਰੀਕੇ ਨਾਲ ਵੀ ਰਿਐਲਿਟੀ ਲੱਗੇ ਲੱਗੇ ਹੀ ਨਾ ਵੀ ਡਾਇਲੋਗ ਸੁਣਾਇਆ।
ਸੈੱਟ ਤੇ ਸਭ ਤੋਂ ਜ਼ਿਆਦਾ ਜੀ ਇਹੀ ਲਾਈ ਰੱਖਦੇ ਸੀ?
ਹਾਂ, ਵਧੀਆ, ਸਾਰੇ ਗੱਲਾਂ ਬਾਤਾਂ ਮਾਰਦੇ ਸੀ, ਵਾਹਵਾ ਜਾਣੇ ਸੀ ਉੱਥੇ। ਵਾਰੀ ਛੇਤੀ ਕਿਸੇ ਦੀ ਆਉਂਦੀ ਨਹੀਂ ਸੀ, ਪਰ ਵੇਚਦੀ ਸਿਰ ਕੱਢ ਕੇ ਹਰੇਕ ਵਾਰੀ ਲੈ ਜਾਂਦਾ ਸੀ।
ਭਾਜੀ, ਉੱਥੇ ਜਿਵੇਂ ਸੀਨ ਅਸੀਂ ਦੇਖੇ ਮਾਰ ਕੁਟਾਈ ਵਾਲੇ, ਸੱਟ ਸੁੱਟ ਲੱਗੀ ਤੁਹਾਨੂੰ ਸ਼ੂਟ ਦੇ ਦੌਰਾਨ?
ਮੇਰਾ ਮੈਨੂੰ ਲੱਗਦਾ ਇੰਨਾ ਹੈ ਨਹੀਂ ਸੀ। ਹਾਂ, ਰੰਗ ਦੇ ਉਹ ਹੋਈ ਸੀ ਮੇਰਾ ਤੇ ਰੰਗ ਦਾ ਸੀਨ ਸੀ ਰੰਗਦੇਵ ਦਾ, ਉਹ ਇੱਕ ਪਾਈਪ ਦੇ ਨਾਲ ਉਹਦੀ ਢੋਲ ਲਵਾਉਣੀ ਸੀਗੀ ਅਤੇ ਉਹ ਸਾਡਾ ਧਿਆਨ ਨਹੀਂ ਰਿਹਾ ਵੀ ਉਹ ਪਾਈਪ ਜੋ ਵੈਲਡ ਕਰਨ ਤੋਂ ਬਾਅਦ ਲੋਹੇ ਦੇ ਉਹ ਤੁਮਕੇ ਜਿਹੇ ਨਹੀਂ ਰਹਿ ਜਾਂਦੇ ਹੁੰਦੇ, ਉਹ ਕਿਤੇ ਦੋ ਤਿੰਨ ਲੱਗੇ ਸੀ। ਉਹ ਐਸਾ ਐਕਟਰ ਹੈ ਵੀ ਉਹ ਤੁਹਾਨੂੰ ਐਂ ਨਹੀਂ ਕਹੂਗਾ ਮੇਰੇ ਵੱਜਦਾ ਪਿਆ, ਮੇਰੇ ਪੀੜ ਹੈ ਨਾ। ਉਹ ਸੀਨ ਜਦੋਂ ਮੈਂ ਉਹ ਸੀਗਾ, ਉਹਨੂੰ ਬੰਦ ਐਂ ਕਰਕੇ ਐਂ ਕਰਦਾ, ਫਾਈਟ ਚੱਲਦੀ ਸਾਡੀ, ਜਦੋਂ ਮੈਂ ਛੱਡਿਆ ਤਾਂ ਉਹਦੀ ਸਾਰੀ ਢੂਈ ਛਿੱਲੀ ਪਈ ਸੀਗੀ।
ਤਾਂ ਉਹਨਾਂ ਨੇ ਕੰਪਲੇਂਟ ਨਹੀਂ ਕੀਤੀ?
ਨਹੀਂ, ਉਹ ਨਹੀਂ, ਉਹ ਹੈ ਹੀ ਨਹੀਂ ਗੇ, ਉਹ ਇਹ ਹੈ ਨਹੀਂ ਗੇ ਜੁੜੇ ਹੋਏ ਥੀਏਟਰ ਨਾਲ। ਉਹਨਾਂ ਨੂੰ ਐਂ ਵੀ ਕੰਮ ਕੀਤਾ ਜਾਵੇ, ਉਹ ਚੱਲ ਹੋ ਗਿਆ, ਕਿਸੇ ਨੇ ਕਿਹੜਾ ਉੱਥੇ ਕਿਹੜਾ ਕੋਈ ਜਾਣ ਕੇ ਲਾ ਕੇ ਬੈਠਾ। ਅਤੇ ਐਂ ਚੱਲਦਾ ਰਿਹਾ। ਵੈਸੇ ਫਾਈਟ ਫੂਟ ਵਾਲਾ ਵਾਹਵਾ ਸੀ, ਮੇਰਾ ਕੋਈ ਉੱਦਾਂ ਦਾ ਐਕਸ਼ਨ ਤਾਂ ਹੈ ਨਹੀਂ ਮੇਰੇ ਸੱਟ ਵੱਜ ਜਾਂਦੀ, ਮੈਂ ਤਾਂ ਮਾਰਨ ਵਾਲਿਆਂ 'ਚ ਹੀ ਸੀ ਅਗਲਿਆਂ ਦੇ।